ਹੋ ਬਿਨਾਂ ਕੰਮ ਤੋਂ ਮਿਲੇ ਤੇ ਉਹਨੂੰ ਚਾਹ ਵੀ ਏ ਫੋਕੀ। ਗੱਲ ਇੱਥੇ ਕਦੇ ਆ ਜੇ ਲੋਕੀ, ਜਿੱਥੇ ਪੈਸਾ ਮਿਲੇ ਉੱਥੇ ਪੂਛ ਫੇਰੀ। ਇਮੋਸ਼ਨਲ ਬੰਦਾ ਮਾਰੇਦਾ
ਕਦੋਂ ਸਿੱਖਿਆ?
ਏ।
ਗਾਉਣਾ ਨਾ ਅਸਲ ਮੈਂ ਧਾਰੀਵਾਲ ਸ਼ਹਿਰ 2 ਕੁ ਸਾਲ ਰਕਸ਼ਾ ਵਾਹਿਆ ਵਾ ਤੇ ਮੈਂ ਗਾਉਂਦਾ ਰਿਹਾ ਵਾ, ਤੇ ਮੈਨੂੰ ਜਿੰਨੇ ਸੁਣਨਾ ਉਹਨੇ ਕਹਿਣਾ, ਯਾਰ ਤੇਰੀ ਆਵਾਜ਼ ਬੜੀ ਵਧੀਆ ਵਾ ਤੇ ਤੂੰ ਮੇਰਾ ਭਰਾ ਨਾ ਕਿਤੇ ਆਪਣੀ ਵੀਡੀਓ ਪਾਓ।
ਸੱਚੇ ਦਿਲੋਂ ਆ ਸਲੂਟ ਉਸ ਰੱਬ ਨੂੰ ਜਿਹਨੇ ਆ ਗਰੂਰ ਭੰਨਿਆ। ਹਉ ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਉੱਡਿਆ, ਨੀ ਮੈਂ ਆਪ ਬਣਿਆ।
ਤੇ ਕੰਗ ਪੈਲਸ 'ਚ ਮੈਨੂੰ ਲੈ ਕੇ ਗਏ, ਮੈਨੂੰ ਕਹਿੰਦੇ 400 ਰੁਪਏ ਦਿਹਾੜੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਉੱਥੇ ਵਿਆਹ ਸੀ ਤੇ ਉਹ ਮੈਨੂੰ ਮੁੰਡੇ ਨੂੰ ਮੈਂ ਕਿਹਾ ਮੈਨੂੰ ਟਾਈਮ ਲੈ ਕੇ ਦੇ। ਕਹਿੰਦੇ ਨਹੀਂ ਯਾਰ ਤੈਨੂੰ ਗਾਉਣਾ ਨਹੀਂ ਆਉਂਦਾ। ਮੈਂ ਕਿਹਾ ਤੂੰ ਲੈ ਕੇ ਦੇ। ਜਦੋਂ ਮੈਂ ਉੱਥੇ ਗਾਇਆ ਸ਼ੈਰੀ ਮਾਨ ਦਾ ਗੀਤ।
ਸਿਆਣੇ ਆਖਦੇ ਨੇ ਕਿ ਹਰ ਸ਼ਖਸ ਦੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਹੈ, ਬਸ ਉਸ ਨੂੰ ਤਰਾਸ਼ਣ ਵਾਲਾ ਚਾਹੀਦਾ ਹੈ। ਐਸਾ ਹੀ ਸਾਨੂੰ ਅੱਜ ਇੱਕ ਗੁਣਕਾਰੀ ਨੌਜਵਾਨ ਮਿਲਿਆ ਜਿਹੜਾ ਗਾਉਂਦਾ ਤੇ ਬਹੁਤ ਵਧੀਆ ਵਾ, ਆਵਾਜ਼ ਬੜੀ ਸੁਰੀਲੀ ਆ ਤੇ ਗਾਉਂਦਾ ਹੈ ਕੇਵਲ ਤੇ ਕੇਵਲ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਨੂੰ, ਉਸਦੇ ਗਾਣੇ ਗਾਉਂਦਾ ਹੈ। ਪਰ ਜੇ ਇਸ ਦੇ ਕਾਰੋਬਾਰ ਦੀ ਗੱਲ ਕੀਤੀ ਜਾਵੇ ਤਾਂ ਦਿਹਾੜੀ ਟੱਪਾ ਕਰਦਾ ਹੈ, ਯਾਨੀ ਕਿ ਜਿੱਥੇ ਕੰਮ ਮਿਲ ਜੇ, ਜੇ ਕਬਾੜ ਦੀ ਦੁਕਾਨ ਤੇ ਕੰਮ ਮਿਲ ਗਿਆ ਤੇ ਉੱਥੇ ਚਲਾ ਜਾਂਦਾ ਹੈ, ਜੇ ਸੁਨਿਆਰੇ ਦੀ ਦੁਕਾਨ ਤੇ ਮਿਲ ਗਿਆ ਤੇ ਉੱਥੇ ਵੀ ਦਿਹਾੜੀ ਲਾ ਲੈਂਦਾ ਹੈ, ਜੇਕਰ ਕਿਸੇ ਮਿਸਤਰੀ ਨਾਲ ਜਾਣਾ ਪਵੇ ਤੇ ਉੱਥੇ ਵੀ ਦਿਹਾੜੀ ਲਾ ਕੇ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਰ ਬਸਰ ਕਰ ਰਿਹਾ। ਸਾਡੇ ਨਾਲ ਉਹ ਸ਼ਖਸ ਮੌਜੂਦ ਆ ਜਿਹੜਾ ਆਵਾਜ਼ ਤੇ ਸੁਰੀਲੀ ਹੈ, ਗਾਉਂਦਾ ਸਿੱਧੂ ਮੂਸੇਵਾਲੇ ਨੂੰ ਹੈ। ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਸ਼ੌਕ ਕਿੱਥੋਂ ਪਿਆ, ਕਿੱਦਾਂ ਗਾਣਾ ਸਿੱਖਿਆ ਤੇ ਹੁਣ ਕਰਨਾ ਕੀ ਚਾਹੁੰਦਾ ਵਾ। ਕੀ ਨਾਮ ਹੈ ਜੀ?
ਮੇਰਾ ਨਾਂ ਖਜਾਨ ਸਿੰਘ ਹੈ ਜੀ।
ਖਜਾਨ ਸਿੰਘ, ਕਿੱਥੇ ਰਹਿੰਦੇ ਹੋ, ਪਰਿਵਾਰ 'ਚ ਕੌਣ ਕੌਣ ਆ?
ਪਰਿਵਾਰ 'ਚ ਮੇਰਾ ਡੈਡੀ ਆ, ਮੇਰੀ ਵਾਈਫ ਆ ਤੇ ਬਸ ਇੰਨਾ ਪਰਿਵਾਰ ਆਪਣਾ।
ਕਰਦੇ ਕੀ ਹੋ? ਕਾਰੋਬਾਰ ਕੀ ਕਰਦੇ ਹੋ?
ਕਾਰੋਬਾਰ ਮੈਂ ਭਾਜੀ ਦਿਹਾੜੀ ਕਰਦਾ ਜੀ। ਹਾਂਜੀ, ਲੇਬਰ ਕਰਦਾ ਜੀ। ਲੇਬਰ ਇੱਦਾਂ ਚਾਹੇ ਬਟਾਲੇ ਸ਼ਹਿਰ ਕਰ ਲਈਦੀ ਹੈ, ਕਿਤੇ ਵੀ ਮਿਲ ਜੇ ਆਪਣੇ ਏਰੀਏ 'ਚ, ਬਟਾਲੇ ਮਿਲ ਜੇ, ਨੌਸ਼ਹਿਰਾ ਮੱਝਾ ਸਿੰਘ ਮਿਲ ਜੇ, ਚਾਹੇ ਧਾਰੀਵਾਲ, ਗੁਰਦਾਸਪੁਰ, ਕਿਤੇ ਮਿਲ ਜੇ, ਲੇਬਰ ਕਰੀਦੀ ਹੈ ਜੀ।
ਤੇ ਗਾਉਣਾ ਕਿੱਥੇ ਸਿੱਖਿਆ ਤੇ ਕਦੋਂ ਸਿੱਖਿਆ?
ਗਾਉਣਾ ਨਾ ਅਸਲ ਮੈਂ ਧਾਰੀਵਾਲ ਸ਼ਹਿਰ 2 ਕੁ ਸਾਲ ਰਕਸ਼ਾ ਵਾਹਿਆ ਵਾ ਤੇ ਮੈਂ ਗਾਉਂਦਾ ਰਿਹਾ ਵਾ, ਤੇ ਮੈਨੂੰ ਜਿੰਨੇ ਸੁਣਨਾ ਉਹਨੇ ਕਹਿਣਾ, ਯਾਰ ਤੇਰੀ ਆਵਾਜ਼ ਬੜੀ ਵਧੀਆ ਵਾ ਤੇ ਤੂੰ ਮੇਰਾ ਭਰਾ ਨਾ ਕਿਤੇ ਆਪਣੀ ਵੀਡੀਓ ਪਾਓ ਤੇ ਵੀਡੀਓ ਪਾਓ ਤੇ ਤੁਹਾਡੀ ਆਵਾਜ਼ ਬਹੁਤ ਵਧੀਆ ਵਾ ਤੇ ਕਿਤੇ ਨਾ ਕਿਤੇ ਕੋਸ਼ਿਸ਼ ਕਰੋ ਕਿ ਇਹਨੂੰ ਨਾ ਕਿਸੇ ਨੂੰ ਮਿਲੋ। ਤੇ ਮੈਨੂੰ ਅੱਜ ਤੱਕ ਕੋਈ ਨਹੀਂ ਇੱਦਾਂ ਦਾ ਮਿਲਿਆ ਵੀ ਜਿੱਦਾਂ ਮੇਰੀ ਕੋਈ ਵੀਡੀਓ ਪਾਵੇ, ਜਾਂ ਮੈਂ ਇੱਕ ਬਹੁਤ ਗਰੀਬ ਪਰਿਵਾਰ ਚੋਂ ਹੀ।
ਚਲੋ ਪਹਿਲਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਸਿੱਧੂ ਮੂਸੇਵਾਲਾ, ਕਹਿੰਦੇ ਗਾਉਂਦੇ ਵੀ ਸਿਰਫ ਸਿੱਧੂ ਮੂਸੇਵਾਲੇ ਨੂੰ?
ਹਾਂਜੀ ਹਾਂਜੀ ਹਾਂਜੀ।
ਕਦੋਂ ਦਾ ਗਾਉਂਦੇ ਸਿੱਧੂ ਮੂਸੇਵਾਲੇ?
ਇਹ ਤੇ ਹੋ ਹੀ ਗਿਆ ਲਗਭਗ ਕੋਈ 2-3 ਸਾਲ ਹੋ ਗਏ ਜੀ। ਹਾਂਜੀ।
ਚਲੋ ਪਹਿਲਾਂ ਸਾਡੇ ਦਰਸ਼ਕਾਂ ਨੂੰ ਸਿੱਧੂ ਮੂਸੇਵਾਲੇ ਦਾ ਆਪਣੀ ਜ਼ੁਬਾਨ ਤੋਂ ਗਾਣਾ ਸੁਣਾਓ ਤਾਂ ਕਿ ਸਾਡੇ ਦਰਸ਼ਕ ਇਸ ਗੱਲ ਦਾ ਅੰਦਾਜ਼ਾ ਲਾ ਸਕਣ ਕਿ ਕੀ ਤੁਸੀਂ ਸੁਰੀਲੇ ਹੋ ਕਿ ਜਾਂ ਬੇਸੁਰੇ ਹੋ।
ਹੋ ਕਦੇ ਮੇਰੇ ਉੱਤੇ ਮਾੜਾ ਟਾਈਮ ਦੇਖ ਕੇ ਨਹੀਂ ਸੀ ਹਾਮੀ ਭਰਦੇ,
ਚੱਕ ਗੱਡੀਆਂ ਉਹ ਹੁਣ ਕਾਲੀ ਰੇਂਜ ਦਾ ਰਹਿੰਦੇ ਪਿੱਛਾ ਕਰਦੇ। ਸੱਚੇ ਦਿਲੋਂ ਆ ਸਲੂਟ ਉਸ ਰੱਬ ਨੂੰ ਜਿਹਨੇ ਆ ਗਰੂਰ ਭੰਨਿਆ। ਹਉ ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਉੱਡਿਆ ਨੀ ਮੈਂ ਆਪ ਬਣਿਆ। ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਉੱਡਿਆ ਨੀ ਮੈਂ ਆਪ ਬਣਿਆ। ਹਉ ਮੈਂ ਨੀ ਉਹ ਲੋਕੀ ਬਾਰ ਬਾਰ ਆਖਦੇ, ਇਹੀ ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ। ਬਣਨਾ ਨੀ ਕੁਝ ਸੀ ਗਵਾਰ ਆਖਦੇ, ਉਹੀ ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ। ਸਿੱਧੂ ਮੂਸੇ ਵਾਲੇ ਨੂੰ ਸਟਾਰ ਆਖਦੇ। ਹਾਏ ਹਾਏ।
ਇਹ ਫਿਰ ਸਿੱਧੂ ਮੂਸੇ ਵਾਲੇ ਦਾ ਟੈਟੂ ਕਿੱਥੋਂ ਬਣਵਾਇਆ? ਇਹ ਕਦੋਂ ਬਣਵਾਇਆ ਤੇ ਕੀ ਸੋਚ ਕੇ ਬਣਵਾਇਆ?
ਮੈਂ ਨਾ ਡੇਰੇ ਗਿਆ, ਗੁਬਾਰੇ ਲਾਏ ਸੀ। ਇੱਕ ਬਹੁਤ ਗਰੀਬ ਪਰਿਵਾਰ ਚੋਂ ਮੈਂ, ਤੇ ਮੈਂ ਡੇਰੇ ਗੁਬਾਰੇ ਲਾਏ ਸੀ ਤੇ ਉੱਥੇ ਨਾ ਮੈਂ ਇੱਦਾਂ ਹੀ ਗਾਣਾ ਬੋਲਣ ਡਿਆ ਬਾਹਰ ਬਾਹਰ, ਤੇ ਉਹ ਜਿਹੜੇ ਮੁੰਡੇ ਆਏ ਹਿੰਦੀ ਵਾਲੇ ਮੁੰਡੇ ਸੀ ਉਹ, ਤੇ ਉਹਨੂੰ ਮੈਨੂੰ ਕਹਿੰਦੇ, ਯਾਰ ਤੇਰੀ ਆਵਾਜ਼ ਬੜੀ ਵਧੀਆ ਆ, ਤੇਰੇ ਟੈਟੂ ਵਾਹ ਕੇ ਦਈਏ ਸਿੱਧੂ ਮੂਸੇ ਵਾਲੇ ਦਾ। ਤੇ ਇੱਕ ਉਹਨਾਂ ਨੇ ਪਿਆਰ ਨਾਲ ਵਾਹਤਾ। ਹਾਂਜੀ।
ਯਾਦ ਆਉਂਦੀ ਸਿੱਧੂ ਮੂਸੇ ਵਾਲੇ ਦੀ?
ਬਹੁਤ ਬਹੁਤ ਆ ਜੀ, ਮਾਲਕ ਦੀ ਕਿਰਪਾ ਨਾਲ ਬਹੁਤ।
ਤੇ ਹਾਲੇ ਤੱਕ ਕੋਈ ਕੈਸੇਟ ਜਾਂ ਕੋਈ ਮਿਲਿਆ ਨਹੀਂ ਇਹੋ ਜਿਹਾ ਸ਼ਖਸ ਜਿਹੜਾ ਤੈਨੂੰ ਕੋਈ ਗਾਣਾ ਕਢਵਾਵੇ ਜਾਂ ਕੋਈ ਵੀਡੀਓ ਬਣਵਾਵੇ?
ਨਹੀਂ ਨਹੀਂ, ਕੋਈ ਨਹੀਂ ਮਿਲਿਆ ਅੱਜ ਤੱਕ ਜੀ। ਮੈਂ ਇਹੀ ਚਾਹੁੰਦਾ ਵਾਂ ਵੀ ਮੈਨੂੰ ਸਪੋਰਟ ਕਰਨ ਵੱਧ ਤੋਂ ਵੱਧ, ਤੇ ਮੈਂ ਵੀ ਚਲੋ ਬਹੁਤਾ ਵੱਡਾ ਨਹੀਂ ਤੇ ਮਾੜਾ ਮੋਟਾ ਇੱਕ ਸਿੰਗਰ ਬਣ ਸਕਾਂ, ਆਪਣਾ ਘਰ ਦਾ ਖਰਚਾ ਵਰਚਾ ਚਲਾ ਸਕਾਂ। ਸੋ ਮੇਰਾ ਤਾਂ ਇਹੀ ਹੈ ਜੀ ਬਸ।
ਘਰ ਵੀ ਰਿਆਜ਼ ਕਰਦੇ ਹੋ?
ਹਾਂਜੀ ਹਾਂਜੀ, ਕਰਦੇ ਆ।
ਘਰ ਦੇ ਕਹਿੰਦੇ ਨੇ ਵੀ ਯਾਰ ਛੱਡ ਠਾਂ, ਦਿਹਾੜੀ ਦਿਹੂੜੀ ਟੱਪਾ ਕਰ।
ਘਰ ਦੇ ਕਹਿੰਦੇ ਤੇ ਹੈ ਵਾ, ਕੋਈ ਨਹੀਂ ਮਿਹਨਤ ਕਰਿਆ ਕਰੋ, ਮਤਲਬ ਵੀ ਇਹਨਾਂ ਕੰਮਾਂ 'ਚ ਨਾ ਆ ਜਾਓ, ਪਰ ਨਹੀਂ, ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ। ਤੇ ਹੁਣ ਮੇਰੇ ਘਰ ਦੇ ਵੀ ਕਹਿੰਦੇ ਕੋਈ ਗੱਲ ਨਹੀਂ, ਤੇਰੇ ਨਾਲ ਆਏ, ਉਹ ਪਰਮਾਤਮਾ ਸੱਚੇ ਪਾਤਸ਼ਾਹ ਕਿਤੇ ਨਾ ਕਿਤੇ ਤੇ ਮਿਹਰ ਕਰੇਗਾ ਹੀ, ਤੇ ਇਸ ਚੀਜ਼ ਨੂੰ ਨਹੀਂ ਛੱਡਣਾ, ਮਿਹਨਤ ਵੀ ਕਰੋ। ਘਰ ਦੇ ਨਹੀਂ ਕਹਿੰਦੇ ਜੀ।
ਅਸੀਂ ਵੇਖਿਆ ਕਿ ਜਦੋਂ ਤੁਸੀਂ ਕੰਮ ਕਰਦੇ ਪਏ ਸੀ ਤੇ ਨਾਲ ਨਾਲ ਗਾਣੇ ਵੀ ਗੁਣਗੁਣਾ ਰਹੇ ਸੀ। ਇੱਦਾਂ ਫਿਰ ਜਦੋਂ ਕਿਸੇ ਦੇ ਘਰ 'ਚ ਜਾਂਦੇ ਹੋ ਜਾਂ ਰਿਕਸ਼ਾ ਚਲਾਉਂਦੇ ਜਾਂ ਕਿਤੇ ਕੰਮ ਕਰਦੇ ਹੋ, ਫਿਰ ਉਹ ਜਿੱਥੇ ਦਿਹਾੜੀ ਲਾਉਣ ਜਾਂਦੇ ਕਹਿੰਦੇ ਨੇ ਕਿ ਯਾਰ ਤੂੰ ਗਾਣੇ ਬੋਲਦਾ ਵਾ, ਚੰਗਾ ਕਹਿੰਦੇ ਕਿ ਮਾੜਾ ਕਹਿੰਦੇ?
ਬਹੁਤ ਵਧੀਆ ਕਹਿੰਦੇ ਆ ਜੀ। ਮੈਂ ਇੱਥੇ ਬਟਾਲੇ ਸ਼ਹਿਰ ਦਿਹਾੜੀ ਆਇਆ ਸੀ, ਇੱਥੇ ਫੁਹਾਰਾ ਚੌਂਕ 'ਚ, ਤੇ ਮੈਨੂੰ ਲੈ ਕੇ ਗਏ ਉਹ ਕੰਗ ਪੈਲਸ 'ਚ, ਤੇ ਕੰਗ ਪੈਲਸ 'ਚ ਮੈਨੂੰ ਲੈ ਕੇ ਗਏ, ਮੈਨੂੰ ਕਹਿੰਦੇ 400 ਰੁਪਏ ਦਿਹਾੜੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਉੱਥੇ ਵਿਆਹ ਸੀ ਤੇ ਉਹ ਮੈਨੂੰ ਮੁੰਡੇ ਨੂੰ ਮੈਂ ਕਿਹਾ ਮੈਨੂੰ ਟਾਈਮ ਲੈ ਕੇ ਦੇ। ਕਹਿੰਦੇ ਨਹੀਂ ਯਾਰ ਤੈਨੂੰ ਗਾਉਣਾ ਨਹੀਂ ਆਉਂਦਾ। ਮੈਂ ਕਿਹਾ ਤੂੰ ਲੈ ਕੇ ਦੇ। ਜਦੋਂ ਮੈਂ ਉੱਥੇ ਗਾਇਆ ਸ਼ੈਰੀ ਮਾਨ ਦਾ ਗੀਤ, ਹੋ ਰੱਬਾ ਹਰ ਇੱਕ ਧੀ ਨੂੰ ਦੇਵੀਂ ਮਾਪਿਆਂ ਵਰਗੇ ਮਾਪੇ, ਪੇਕੇ ਸਹੁਰੇ ਕਹਿਣ ਬੇਗਾਨੀ ਆਪਣਾ ਕਿਸ ਨੂੰ ਆਖੇ। ਹੋ ਖੇਡਣ ਦੇਵੀਂ ਬੱਚਿਆਂ ਨੂੰ ਸਭ ਬੰਨ੍ਹ ਕੇ ਰੱਖੀਂ ਨੀ, ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ।
ਅਸੀਂ ਵੀ ਆਸ ਕਰਦੇ ਹਾਂ ਕਿ ਇਹ ਨੌਜਵਾਨ ਦਾ ਸੁਪਨਾ ਜ਼ਰੂਰ ਪੂਰਾ ਹੋਵੇ, ਕੋਈ ਨਾ ਕੋਈ ਐਸਾ ਸ਼ਖਸ ਇਸ ਨੂੰ ਮਿਲੇ ਜਿਹੜਾ ਇਸ ਦੀ ਆਵਾਜ਼ ਸੁਣੇ ਤੇ ਇਸ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਤੁਰੇ, ਕਿਉਂਕਿ ਦਿਹਾੜੀ ਲਾਉਂਦਾ ਹੈ, ਲੇਬਰ ਕਰਦਾ ਹੈ, ਪਰ ਸ਼ੌਕ ਦਾ ਕਹਿੰਦੇ ਕੋਈ ਮੁੱਲ ਨਹੀਂ। ਆਪਣਾ ਮੁੱਲ ਪੂਰਾ ਕਰ ਰਿਹਾ ਹੈ ਲੇਬਰ ਕਰਕੇ, ਗਾਣੇ ਬੋਲ ਕੇ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ।